ਦੋਸਤੋ, ਅੱਜ ਆਪਾਂ ਪਿੰਡ ਮੱਲਣ ਦੇ ਵਿੱਚ ਖੜੇ ਆ ਬਾਈ ਲਵਪ੍ਰੀਤ ਕੋਲੇ, ਤੇ ਪਿੰਡ ਮੱਲਣ ਨੂੰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਨੂੰ ਗਿੱਦੜਬਾਹਾ ਪੈਂਦੀ ਆ। ਬਾਈ ਲਵਪ੍ਰੀਤ ਬਹੁਤ ਹੀ ਵਧੀਆ ਯਾਨੀ ਕਿ ਗਾਂਹ ਵਧੂ ਕਿਸਾਨ ਹੈ, ਕਿਉਂਕਿ ਪ੍ਰੋਪਰ ਜਿੰਨੇ ਵੀ ਬੀਜ, ਕਹਿਣ ਤੋਂ ਭਾਵ ਚਾਹੇ ਉਹ ਕਣਕ ਦਾ ਬੀਜ ਹੋਵੇ, ਚਾਹੇ ਉਹ ਝੋਨੇ ਦਾ ਬੀਜ ਹੋਵੇ, ਪਹਿਲਾਂ ਆਪਦੇ ਖੇਤ ਵਿੱਚ ਉਗਾਉਂਦੇ ਆ, ਯਾਨੀ ਕਿ ਆਪਦੇ ਖੇਤ ਵਿੱਚ ਹੀ ਸਾਰੇ ਝਾੜ ਦਾ ਪ੍ਰੋਪਰ ਡਿਟੇਲ ਕੱਢ ਕੇ, ਯਾਨੀ ਕਿ ਫੀਤਾ ਮਾਰ ਕੇ, ਕਿਉਂਕਿ ਇਹਨਾਂ ਨਾਲ ਬੈਠ ਕੇ ਆਪਾਂ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਬਾਈ ਨੇ ਆਪਾਂ ਨੂੰ ਦੱਸੀ ਹੈ ਵੀ ਇਦਾਂ ਅਸੀਂ ਫੀਤਾ ਮਾਰ ਕੇ ਕਿੱਲੇ ਵਾਹਣ ਦਾ ਐਸਟੀਮੇਟ, ਉਹਨੂੰ ਵੱਖਰਾ ਤੋਲਿਆ ਜਾਂਦਾ, ਵੱਖਰਾ ਦਾ ਝਾੜ ਪੈਦਾ ਕੀਤਾ ਜਾਂਦਾ। ਬਾਕੀ ਅੱਜ ਬਾਈ ਕੋਲੇ ਕਣਕ ਦੇ ਬੀਜ ਆ, ਉਹ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿਹੜੇ ਕਿਹੜੇ ਆ ਤੇ ਕੀ ਉਹਨਾਂ ਦਾ ਪ੍ਰੋਪਰ ਝਾੜ ਹੈ। ਦੋਸਤੋ, ਜਿਸ ਵੀ ਕਿਸਾਨ ਵੀਰ ਨੂੰ ਬੀਜਾਂ ਦੀ ਲੋੜ ਹੋਵੇ, ਉਹ ਬਾਈ ਲਵਪ੍ਰੀਤ ਨਾਲ ਗੱਲਬਾਤ ਕਰ ਸਕਦਾ। ਤੇ ਹੋਰ ਬਾਈ ਜੀ, ਕੀ ਹਾਲ ਚਾਲ ਆ?
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਆਪਣੇ ਕੋਲੇ ਕਣਕ ਦੀਆਂ ਨਵੀਆਂ ਨਵੀਆਂ ਵੈਰਾਈਟੀਆਂ ਜਿਵੇਂ ਕਿ PAU Punjab university ਦੀ ਲਾਂਚ ਹੋਈ ਹੈ ਐਤਕੀ 872 ਵੈਰਾਈਟੀ ਆਈ ਹੈ।
ਅੱਛਾ ਜੀ, ਇੱਕ ਮਿੰਟ, 872 ਜਿਹੜੀ ਆਪਣੀ ਆਹਾ ਹਨਾ?
ਹਾਂਜੀ।
ਹਾਂ, ਤੇ ਜਾਣੀ ਕਿ ਪੂਰਾ ਸੋਧਿਆ ਹੋਇਆ ਬੀਜ ਆਪਣਾ ਪੂਰਾ?
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ
872 ਇਹ ਹੈਗੀ ਹੈ, ਕਿਹੜੀ ਯੂਨੀਵਰਸਿਟੀ ਹੈ?
ਇਹ PAU Punjab university ਆਪਣੀ ਜੀ।
ਠੀਕ ਹੈ ਜੀ।
ਹਾਂਜੀ। ਤੇ
ਤੇ ਇਹਦਾ ਪ੍ਰੋਪਰ ਝਾੜ ਕੀ ਆਇਆ ਜੀ?
ਵੀਰ ਜੀ ਆਪਾਂ ਆਪਦੇ ਵਾਹਨ ਚ ਬੀਜ ਕੇ ਵੇਖੀ ਸੀ ਅਸੀਂ, ਇਹਦਾ 70 ਮਣ 5 ਆਪਾਂ ਪਿਛਲੇ ਸਾਲ ਆਪਾਂ ਨੂੰ ਮੰਨ ਕੇ ਚੱਲੋ ਟ੍ਰਾਇਲ ਦੇ ਤੌਰ ਤੇ ਕਣਕ ਬੀਜੀ ਸੀ ਅਸੀਂ, 1.5 ਕਿੱਲੇ ਖੇਤੀ, 1.5 ਕਿੱਲੇ ਏਕੜ ਚ ਵੇਚੀ ਸੀ। 70 ਮਣ 5 ਕਿੱਲੋ ਵੀਰ ਜੀ ਸਾਡੇ ਆਪਦੇ ਵਾਹਨ ਚ ਹੋਈ ਹੈ। ਜਿੰਨੀ ਸਾਡੇ ਪੈਦਾਵਾਰ ਹੋਈ ਅਸੀਂ ਉਨੀ ਦੱਸਣੀ ਹੈ ਜੀ।
ਅੱਛਾ, 70 ਮਣ ਤੇ 5 ਕਿਲੋ।
ਹਾਂਜੀ ਹਾਂਜੀ
ਇਹ ਜਾਣੀ ਕਿ ਬੀਜ ਹੈਗਾ 872।
ਹਾਂਜੀ ਹਾਂਜੀ ਹਾਂਜੀ
ਅੱਛਾ, 70 ਮਣ ਤੇ 5 ਕਿਲੋ ਹੋਈ ਹੈ। ਜਾਣੀ ਕਿ ਆਪਾਂ ਜਿਹੜੀ ਪ੍ਰੋਪਰ ਜਾਣਕਾਰੀ, ਜਾਣੀ ਕਿ ਕਹਿਣ ਤੋਂ ਭਾਵ ਡਿਟੇਲ ਝਾੜ ਦੀ ਕੱਢਦੇ, ਉਹਨੂੰ ਫੀਤਾ ਮਾਰ ਕੇ ਬੀਜਿਆ ਜਾਂਦਾ।
ਹਾਂਜੀ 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 ਹਾਂਜੀ। ਅਸੀਂ ਨਾ ਮੰਨ ਕੇ ਚੱਲ ਜਿਹੜਾ ਬੀਜ ਅਸੀਂ ਆਪਦੇ ਵਾਹਨ ਚ ਬੀਜ ਲਿਆ, ਅਸੀਂ ਮੰਡੀ 'ਚ ਨਹੀਂ ਵੇਚਦੇ। ਅਸੀਂ ਘਰੇ ਲਿਆ ਕੇ ਉਹਨੂੰ ਪੱਖਾ ਸਾਫ਼ ਕਰਕੇ, ਪੱਖਾ ਲਾ ਕੇ ਫਿਰ ਉਹਨਾਂ ਨੂੰ ਡਰਮਾਂ 'ਚ ਪਾ ਕੇ ਸਾਡੀ ਸਾਂਭ ਸੰਭਾਲ ਕਰਦੇ ਹਾਂ, ਗਾਂਹ ਫਿਰ ਆਪਦਾ ਸੇਲ ਕਰਦੇ ਹਾਂ।
ਠੀਕ ਹੈ। ਤੇ ਕਹਿਣ ਤੋਂ ਭਾਵ ਜਿਹੜੇ ਆ ਡਰਮ ਆਪਣੇ ਕੋਲੇ ਪਏ ਆ, ਉਦਾਂ 3386 ਹੋ ਗਈ ਆ, 826 ਹੋ ਗਈ, ਉਹ ਹੋਰ ਵੀ ਡਰਮ ਕਾਫੀ ਆਪਣੇ ਕੋਲੇ ਪਏ ਹਨਾ?
ਹਾਂਜੀ ਹਾਂਜੀ। 327 ਕਣਕ ਪਈ ਆ ਵੀਰ ਜੀ ਇੱਕ ਆਪਣੇ ਕੋਲੇ।
ਅੱਛਾ, 327 ਪਈ ਹੈ।
ਹਾਂਜੀ ਹਾਂਜੀ। ਤੇ ਹਾਂ ਹਾਂਜੀ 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 ਹਾਂਜੀ
ਕੋਈ ਨਹੀਂ, ਉਹਦਾ ਵੀ ਆਪਾਂ ਕਿਉਂ ਡਿਟੇਲ ਪਹਿਲਾਂ ਆਪਾਂ 872 ਦੀ ਦੱਸ ਦਈਏ ਹਨਾ ਕਿਸਾਨ ਵੀਰਾਂ ਨੂੰ। ਤੇ 872 ਜਿਹੜਾ ਹੈਗਾ ਯਾਨੀ ਕਿ ਆਪਣਾ 70 ਮਣ ਤੇ 5 ਕਿਲੋ ਨਿਕਲਿਆ।
ਹਾਂਜੀ ਹਾਂਜੀ। ਇਹਦਾ ਜਿਹੜਾ ਮੰਨ ਕੇ ਚੱਲੇ ਗੇਤੀ ਵਜਾਉਣ ਦਾ ਜੀ, ਜਿਵੇਂ ਆਪਣੇ PRR ਵੈਰਾਈਟੀਆਂ ਵੱਢੀਆਂ ਜਾਂਦੀਆਂ, ਪੂਸਾ 44 ਮੰਨ ਕੇ ਚਲੋ 26, 212, ਇਹ 155 ਦਿਨ ਲੈਂਦੀ ਹੈ ਵੀਰ ਜੀ ਵਾਹਨ ਦੇ, 55 ਦਿਨ ਲੈਂਦੀ ਹੈ।
155 ਦਿਨ। ਤੇ ਗਾਰੰਟੀ ਬੀ ਉਗਰਨ ਦੀ ਫੁੱਲ ਹੈ।
ਫੁੱਲ ਗਾਰੰਟੀ ਹੈ ਸਾਡੀ।
ਕਹਿਣ ਤੋਂ ਭਾਵ ਆਪਾਂ ਸੁੱਕੀ ਕਣਕ ਵੱਢ ਕੇ ਡਰਮਾਂ ਚ ਪਾਉਣੇ ਆ।
ਹਾਂਜੀ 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 ਹਾਂਜੀ
ਲੈ ਦੋਸਤੋ, ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ, ਕਿਉਂਕਿ ਬਾਈ ਗਾਰੰਟੀ 101% ਦਿੰਦਾ ਹੈ।
ਹਾਂਜੀ।
ਤੇ 872 ਜਿਹੜਾ ਹੈਗੀ ਹੈ ਕਣਕ, ਤੇ ਇਹਦਾ ਰੇਟ ਕੀ ਹੈ ਕਿਸਾਨ ਵੀਰਾਂ ਲਈ?
ਵੀਰ ਜੀ ਇਹਦਾ ਸਾਡੇ ਕੋਲੇ ਅਸੀਂ 4200 ਰੁਪਇਆ ਕੁਇੰਟਲ, 1700 ਰੁਪਏ ਦਾ 40 ਕਿਲੋ ਦਾ ਬੈਗ ਦੇਵਾਂਗੇ ਜੀ।
ਯਾਨੀ ਕਿ 4200 ਰੁਪਏ ਨੂੰ ਕੁਆਂਟਲ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ। ਤੇ ਹਾਂ ਹਾਂਜੀ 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 ਹਾਂਜੀ
ਲੈ ਕਿਸਾਨ ਦੋਸਤੋ, ਬਾਈ ਜੀ ਨੂੰ ਰੇਟ ਤੋਂ ਬਾਈ ਨੇ ਦੱਸਤਾ 872 ਦਾ, ਯਾਨੀ ਕਿ 4200 ਰੁਪਏ ਨੂੰ ਕੁਆਂਟਲ ਹੈ। ਲੈ ਦੋਸਤੋ, ਇਹ ਨੋਟ ਕਰ ਲਿਓ। ਤੇ ਅਗਲਾ ਬੀਜ ਬਾਈ ਜੀ ਹੈਗਾ ਆਪਣੇ 3386 ਜੀ।
ਹਾਂਜੀ ਹਾਂਜੀ। ਇਹ ਜਿੰਨਾ ਇਹ ਦਿੱਲੀ ਪੂਸਾ ਯੂਨੀਵਰਸਿਟੀ ਹੈ, ਜਿਨ੍ਹਾਂ ਦੀ HD variety ਹੈ ਜਿਨ੍ਹਾਂ ਦੀ।
3386 ਇਹ ਕਿਹੜੀ ਯੂਨੀਵਰਸਿਟੀ ਦਾ ਬੀਜ ਹੈ ਜੀ ਇਹ? ਆ ਬਾਈ ਮਾੜਾ ਜਿਹਾ ਬੀਜ ਵਿਖਾਈ ਅੱਗੇ ਆ ਕੇ ਬੀਜ ਵਿਖਾ ਦੇ, ਕਿਉਂਕਿ ਜਿਹੜੀ ਕਣਕਾਂ ਵਿਖਾ ਦੇ ਆ ਮੋਟੀ ਪਈ ਆ ਵੀਰਾਂ ਵਰਗੀ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਜਿਨ੍ਹਾਂ ਦੀ 29 67 20 ਘੱਟੋ ਘੱਟ 10 ਸਾਲ ਚੱਲੀ ਹੈ ਜੀ, ਉਹਨਾਂ ਦੀ ਵੈਰਾਈਟੀ ਆ। ਜਿਨ੍ਹਾਂ ਦੀ 30 86 ਘੱਟੋ ਘੱਟ 10 12 ਸਾਲ ਆਪਣੇ ਖੇਤਾਂ 'ਚ ਰਾਜ ਕਰਕੇ ਗਈ ਹੈ, ਉਹਨਾਂ ਦੀ ਵੈਰਾਈਟੀ ਆਈ ਹੈ 3386 ਬਹੁਤ।
ਇਹ 3386। ਲੈ ਦੋਸਤੋ, ਆਹ 3386 ਹੈ ਬਾਈ ਜੀ।
ਹਾਂਜੀ
ਇਹਦਾ ਵੀ ਬੀਜ ਕਿਉਂਕਿ ਬਹੁਤ ਵਧੀਆ ਕੁਆਲਿਟੀ ਦੇ ਬੀਜ ਆ ਬਾਈ ਕੋਲੇ, ਬੜੇ ਸਾਫ ਸੁਥਰੇ, ਉਗਰਨ ਦੀ ਗਾਰੰਟੀ
ਹਾਂਜੀ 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 ਹਾਂਜੀ। ਇਹਦਾ ਮੰਨ ਕੇ ਚੱਲੋ, ਇਹਦੇ ਮੰਨ ਕੇ ਚੱਲ ਇਹਦੇ ਇੱਕ ਇਹ ਵਾਹਨ ਦੇ ਵਿੱਚ ਪਛੇਤੀ ਵੈਰਾਈਟੀ ਆ, ਜਿਵੇਂ ਬਾਸਮਤੀ ਵੈਰਾਈਟੀਆਂ ਆ ਜਾਂਦੀਆਂ ਆਪਣੇ 17 18 ਆ ਜਾਂਦੀ ਆ, ਜਿਵੇਂ ਮੰਨ ਕੇ ਚੱਲ 16 92 ਆ ਜਾਂਦੀ ਆ, ਉਹਦਾ ਟਾਈਮ ਘੱਟ ਹੁੰਦਾ। ਇਹ ਲੇਟ ਵੈਰਾਈਟੀ 145 ਦਿਨ ਵਾਹਨ ਚ ਲੈਂਦੀ ਹੈ ਵੀਰ ਜੀ। ਹਾਂਜੀ ਹਾਂਜੀ ਹਾਂਜੀ।
145 ਦਿਨ ਲੈਂਦੀ। ਤੇ ਇਹਦਾ ਬਾਈ ਜੀ 3386 ਦਾ ਕੀ ਰੇਟ ਆ ਜੀ?
ਇਹਦਾ ਮੰਨ ਕੇ ਚੱਲੋ ਅਸੀਂ 3500 ਨੂੰ ਕੁਇੰਟਲ ਦੇ ਦਾਂਗੇ ਜੀ ਇਹ।
ਅੱਛਾ, 3500 ਰੁਪਏ ਨੂੰ ਕੁਆਂਟਲ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਕੋਈ ਵੀਡੀਓ ਵੇਖ ਕੇ ਆਉਂਦਾ ਕੋਈ ਮਾਨਤਾਨ ਜ਼ਰੂਰ ਮਾਨਤਾਨ ਕਰਨਾ।
ਉਹ ਮਾਨ ਜ਼ਰੂਰ ਕਰਾਂਗੇ, ਜ਼ਰੂਰ। ਜੇ ਮੰਨ ਕੇ ਚੱਲੋ ਜਿਹੜਾ ਆਪਣੇ ਤੋਂ 10 ਮਣ ਤੋਂ ਉੱਤੇ ਲਊਗਾ, ਉਹਦਾ ਜ਼ਰੂਰ ਮਾਨਤਾਨ ਕਰਾਂਗੇ ਤੁਹਾਡੀ ਵੀਡੀਓ।
ਠੀਕ ਹੈ ਨਾ ਦੋਸਤੋ, ਇਹ ਵੀ ਤੁਸੀਂ ਰੇਟ ਨੂੰ ਨੋਟ ਕਰ ਲੈਣਾ।
ਹਾਂਜੀ
ਤੇ ਅੱਗੇ ਹੈਗੀ ਹੈ 327।
ਹਾਂਜੀ। ਤਿੰਨ ਤੇ ਇਹ ਕਰਨਾਲ ਯੂਨੀਵਰਸਿਟੀ ਵਾਲਿਆਂ ਦੀ ਹੈ ਜੀ।
ਅੱਛਾ, 327 ਹੈ।
ਹਾਂਜੀ, ਹਰਿਆਣੇ ਦੀ ਕਣਕ ਹੈ, ਬਹੁਤ ਵਧੀਆ ਕਣਕ ਹੈ, ਐਤਕੀ ਬਹੁਤ ਹੀ ਵੱਡੇ ਰਕਬੇ 'ਚ ਲੱਗਣ ਜਾ ਰਿਹਾ।
ਸੱਚ ਯਾਰ, ਆਪਾਂ ਉਹਦਾ ਨਾ ਝਾੜ ਭੁੱਲ ਗਏ। ਆ 3386 ਦੇ ਝਾੜ ਕੀ ਰਿਹਾ?
3386 ਦਾ ਕਾ ਚਾਰ ਬਈ ਸਾਡੇ ਆਇਆ 72 ਮਣ 20 ਕਿਲੋ ਕਣਕ ਨਿਕਲੀ ਆ ਆਪਦੇ ਵਾਏ ਜਮਾ ਜਮਾ ਇਹ ਸਵਾ ਕਿਲੋ 20 ਕਿਲੋ ਜੀ।
ਯਾਨੀ ਕਿ ਫੀਤਾ ਮਾਰ ਕੇ 72 ਮਣ 20 ਕਿਲੋ। ਲੈ ਦੋਸਤੋ, ਆ ਤੁਸੀਂ ਝਾੜ ਨੂੰ ਨੋਟ ਕਰ ਲਓ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਹੈਗੀ 327, ਤੇ ਇਹਦਾ ਪਰ ਰੇਟ ਦੱਸਤਾ ਸੀ ਨਾ
ਹਾਂਜੀ ਹਾਂਜੀ। ਇਹ 3500 ਨੂੰ ਕੁਇੰਟਲ ਹੈ ਜੀ।
ਸੀ 3500 ਰੁਪਏ ਨੂੰ, 3386 ਦਾ 3500 ਨੂੰ ਕੁਇੰਟਲ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਹੈਗੀ 327। ਆ ਬੀਜ ਵਿਖਾ ਦੇ ਵੀ 327 ਜਿਹੜਾ ਆ ਨਾ ਕੌਲੀ ਦੇ ਵਿੱਚ ਆ ਬੀਜ ਵਿਖਾ ਦੇ ਮਾੜਾ ਨੇੜੇ ਕਰਕੇ, ਕਿਉਂਕਿ ਪਤਾ ਲੱਗ ਜੇ ਬਹੁਤ ਵਧੀਆ ਬੀਜ ਹੈ।
ਹਾਂਜੀ ਹਾਂਜੀ। ਥੋੜਾ ਚੱਕਿਓ ਆਏਂ ਤਲੀ ਦੀ ਕਰ ਲਓ, ਮੋਟਾ ਬੀਜ ਵਧੀਆ ਨਾ।
ਬਸ ਠੀਕ ਹੈ ਜੀ। ਤੇ ਇਹਦਾ ਜੀ 327 ਦਾ ਕੀ ਝਾੜ ਰਿਹਾ ਜੀ ਇਹਦਾ?
ਇਹਦਾ ਬਾਈ ਜੀ ਅਸੀਂ ਇਹ ਸਾਡੇ ਕੋਲ ਤੀਜੇ ਸਾਲ ਤੇ ਚੱਲ ਰਹੀ ਹੈ ਐਤਕੀ। ਅਸੀਂ ਤੀਜੇ ਸਾਲ, ਪਿਛਲੇ ਸਾਲ ਇਹਦਾ ਅਸੀਂ ਦੜਾ ਪਾਉਂਦੇ ਹਾਂ, 68 ਮਣ ਦਾ ਦੜਾ ਪਿਆ, ਇਹ 65 ਤੋਂ ਉੱਤੇ ਉੱਤੇ ਨਿਕਲਦੀ ਹੈ ਜੀ। ਜਦੋਂ ਪਹਿਲੇ ਸਾਲ ਲਿਆਂਦੀ ਸੀ 70 ਮਣ, ਪਰ ਐਤਕੀ ਬਹੁਤ ਹੀ ਜ਼ਿਆਦਾ ਵੱਡੇ ਰਕਬੇ 'ਚ, ਪੰਜਾਬ ਦੇ ਏਰੀਏ 'ਚ ਬਹੁਤ ਵੱਡੇ ਰਕਬੇ 'ਚ ਲੱਗਣ ਜਾ ਰਹੀ ਆ। ਸਾਨੂੰ ਪਤਾ ਲੱਗਦਾ ਰਹਿੰਦਾ ਜੀ, ਅਸੀਂ ਤੁਰਦੇ ਫਿਰਦੇ ਰਹਿੰਦੇ ਆ, ਬਹੁਤ ਹੀ ਵੱਡੇ ਰਕਬੇ 'ਚ ਲੱਗਣ ਜਾ ਰਹੀ ਹੈ ਇਹ 370।
ਠੀਕ ਹੈ। ਤੇ ਇਹ 327 ਤੇ ਇਹ ਜਾਣੀ ਕਿ ਕਿਹੜੀ ਯੂਨੀਵਰਸਿਟੀ ਦਾ ਬੀਜ ਹੈ?
ਹਾਂਜੀ। ਇਹ ਕਰਨਾਲ ਯੂਨੀਵਰਸਿਟੀ, ਹਰਿਆਣਾ ਯੂਨੀਵਰਸਿਟੀ ਦਾ ਜੀ। ਹਾਂਜੀ ਹਾਂਜੀ ਹਾਂਜੀ।
ਹਰਿਆਣਾ ਯੂਨੀਵਰਸਿਟੀ ਦਾ। ਤੇ ਇਹਦਾ ਪ੍ਰੋਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਦਾ ਵੀ ਇਹਦਾ ਰੇਟ ਕੀ ਹੈ ਪ੍ਰਤੀ ਕੁਇੰਟਲ?
ਇਹਦਾ ਪ੍ਰਤੀ ਕੁਇੰਟਲ ਆਪਾਂ ਜੀ 3000 ਰੁਪਏ ਨੂੰ ਕੁਇੰਟਲ ਦੇ ਦਾਂਗੇ।
ਮੈਂ ਦੋਸਤੋ 327 ਕਣਕ 3000 ਨੂੰ ਕੁਇੰਟਲ।
ਹਾਂਜੀ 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 ਹਾਂਜੀ।
ਠੀਕ ਹੈ, ਥੋੜਾ ਜਿਹਾ ਇੱਧਰ ਨੂੰ ਹੋ ਜਾਓ ਤੁਸੀਂ। ਤੇ ਬਾਕੀ ਬਾਈਆਂ ਨੂੰ ਆਪਣਾ ਐਡਰੈਸ ਦੱਸ ਦੇ ਘਰ ਦਾ, ਕਿਉਂਕਿ ਦੋਸਤੋ ਮੱਲਣ ਪਿੰਡ 'ਚੋਂ ਵੀਡੀਓ ਬਣ ਰਹੀ ਹੈ, ਜ਼ਿਲ੍ਹਾ ਵੀ ਤੁਹਾਨੂੰ ਦੱਸਿਆ ਮੁਕਤਸਰ ਹੈ, ਤਹਿਸੀਲ ਗਿੱਦੜਬਾਹਾ ਹੈ। ਤੇ ਬਾਈ ਜੀ ਆਪਣਾ ਆਪਣਾ ਐਡਰੈਸ ਦੱਸ ਦਿਓ।
ਪਿੰਡ ਵੀਰ ਮੇਰਾ ਮੱਲਣ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਆ ਮੇਰਾ ਗਿੱਦੜਬਾਹਾ। ਤੇ ਮੈਂ ਮੋਬਾਈਲ ਨੰਬਰ ਬੋਲ ਦਿੰਦਾ ਆਪਦਾ 9876800679, ਫੋਨ ਕਰਕੇ ਆਇਓ ਜ਼ਰੂਰ ਜੀ।
ਅੱਛਾ ਵੀ ਇਸ ਨੰਬਰ ਤੇ ਕਾਲ ਕਰਕੇ ਅਗਲਾ ਤੁਹਾਡੇ ਕੋਲੇ ਪਹੁੰਚ ਕੇ ਬੀਜ ਖਰੀਦ ਸਕਦਾ।
ਹਾਂਜੀ ਹਾਂਜੀ
ਲੈ ਦੋਸਤੋ, ਪਹਿਲਾਂ ਫੋਨ ਕਰਿਓ ਕਿਉਂਕਿ ਬੀ ਪ੍ਰੋਪਰ ਬਾਈ ਦਾ ਕਾਫੀ, ਇਸ ਤੋਂ ਪਹਿਲਾਂ ਵੀ ਆਪਾਂ ਵੀਡੀਓ ਪਾ ਚੁੱਕੇ ਆ, ਕਾਫੀ ਬੀਜ ਬਾਈ ਦਾ ਵਿਕ ਚੁੱਕਿਆ।
ਹਾਂਜੀ। ਕਈ ਵਾਰ ਬਾਹਰ ਅੰਦਰ ਹੁੰਦਾ।
ਤੇ ਉਸ ਕਿਉਂਕਿ ਬਾਈ ਬਾਹਰ ਅੰਦਰ ਹੁੰਦਾ ਕਈ ਵਾਰੀ, ਉਹ ਤੁਸੀਂ ਕਾਲ ਕਰ ਲੈਣੀ ਹੈ ਕਿਉਂਕਿ ਬੀਜ ਦਾ ਬਾਈ ਨੇ ਕਾਫੀ ਬੀਜ ਵੇਚਤਾ। ਬਾਕੀ ਬੀਜ ਗਾਰੰਟੀ ਵਾਲਾ ਬੀਜ ਬਾਈ ਜੀ ਕੋਲੇ ਪੂਰਾ ਵਧੀਆ ਗਾਰੰਟੀ ਹੈ। ਤੇ ਹਾਂਜੀ,
ਮੇਰੇ ਕੋਲੇ ਜੀ 872 ਤਾਂ ਥੋੜਾ ਰਹਿ ਗਿਆ, ਜੇ ਜਿੰਨਾ ਛੇਤੀ ਲਿਜਾਣਾ ਹੋਇਆ ਤਾਂ ਲਿਜਾ ਸਕਦੇ ਆ। ਮੰਨ ਕੇ ਚਲੋ 30 ਕੁ ਮਣ ਕਣਕ ਰਹਿ ਗਈ, ਆਪਾਂ ਇੱਕ ਜਿੰਨੀ ਕਣਕ ਆ ਉਨੀ ਸੇਲ ਕਰਨੀ ਆ। ਉਹ ਕੰਮ ਨਹੀਂ ਬਈ ਆਪਣਾ ਮਤ ਕਿਸੇ ਤੋਂ ਲੈ ਕੇ ਨਾ, ਜਿੰਨੀ ਕਣਕ ਆਪਣੇ ਕੋਲ ਉਨੀ ਸੇਲ ਕਰਨੀ, ਜਿੰਨੀ ਡਰਮਾਂ 'ਚ ਪਈ ਆ ਉਨੀ ਸੇਲ ਕਰਨੀ ਆ। ਆਪਾਂ ਐ ਨਹੀਂ ਕਰਨੀ ਵੀ ਕਿਸੇ ਤੋਂ ਲੈ ਕੇ ਕਰਕੇ ਲੈ।
ਸਹੀ ਗੱਲ ਆ ਵੀ ਜਾਣੀ ਕਿ ਤੈਨੂੰ ਗਾਰੰਟੀ ਪਾ।
ਹਾਂਜੀ ਹਾਂਜੀ, ਆਪਾਂ ਕਿਸਾਨ ਤੌਰ ਤੇ ਕੰਮ ਕਰਦੇ ਆ, ਕਿਸਾਨੀ ਨਾਲ ਜੁੜੇ ਆ ਅਸੀਂ। ਆਪਦੀ ਮੰਨ ਕੇ ਚਲੋ 20 ਕਿੱਲਿਆਂ ਦੀ ਖੇਤੀ ਕਰਦੇ ਆ, ਬਸ ਜਿੰਨੀ ਡਰਮਾਂ 'ਚ ਪਈ ਆ ਉਨੀ ਸੇਲ ਕਰਨੀ ਆ।
ਲੈ ਦੋਸਤੋ, ਬਾਈ ਦਾ ਮੈਸੇਜ ਬਹੁਤ ਵਧੀਆ। ਜਿੰਨੀ ਕਣਕ ਬਾਈ ਜੀ ਕੋਲੇ ਪਈ ਹੈ ਡਰਮਾਂ ਦੇ ਵਿੱਚ, ਉਨੀ ਕਣਕ ਸੇਲ ਕਰਨੀ ਹੈ ਬਾਈ ਜੀ ਨੇ। ਤੇ ਬਾਕੀ ਦੋਸਤੋ, ਨੰਬਰ ਬਾਈ ਦਾ ਆਪਾਂ ਲਾਵਾਂਗੇ ਸਕਰੀਨ ਤੋਂ ਉੱਪਰ, ਲਗਾਤਾਰ ਚੱਲਦਾ ਰਹੂਗਾ। ਬਾਕੀ ਜੇ ਸਾਥੋਂ ਤੁਸੀਂ ਵੀਡੀਓ ਪਾਉਣੀ ਹੈ, ਸਾਡਾ ਨੰਬਰ ਹੈਗਾ, ਬਾਈ ਦਾ ਨੰਬਰ ਵੀ ਤੁਹਾਨੂੰ ਦੱਸਿਆ। ਤੇ ਬਾਕੀ ਤੁਸੀਂ ਦੋਸਤੋ Angrej BrAr ਜਿਹੜਾ ਪੇਜ ਆ ਉਹਨੂੰ ਫੋਲੋ ਕਰ ਲਓ, ਤੇ ਆਪਣਾ YouTube channel ਵੀ Angrej BrAr ਹੈ, Instagram ਤੇ ਵੀ ਆਪਣੀਆਂ ਵੀਡੀਓ ਚੱਲਦੀਆਂ, ਤੇ ਪੇਜ ਨੂੰ ਤੁਸੀਂ ਫੋਲੋ ਕਰ ਲੈਣਾ। Facebook page ਜਿਹੜਾ ਆਪਣਾ ਚੱਲਦਾ Angrej BrAr, ਤੇ YouTube ਜਿਹੜਾ ਆਪਣਾ ਚੈਨਲ ਹੈ Angrej BrAr, ਉਹਨੂੰ ਸਬਸਕ੍ਰਾਈਬ ਕਰੋ, ਘੰਟੀ ਦੇ ਬਟਨ ਨੂੰ ਦੋਸਤੋ ਪ੍ਰੈਸ ਕਰ ਲਿਓ। ਤੇ ਸਾਥੋਂ ਜੇ ਵੀਡੀਓ ਪਾਉਣੀ ਹੈ, ਸਾਡਾ ਨੰਬਰ ਹੈਗਾ 99687 86135, ਉਸ ਤੇ ਕਾਲ ਕਰਕੇ ਤੁਸੀਂ ਵੀਡੀਓ ਪਵਾ ਸਕਦੇ ਆ। ਬਾਕੀ ਲਵਪ੍ਰੀਤ ਕੋਲੇ ਤੁਸੀਂ ਇੱਕ ਵਾਰੀ ਮੌਕਾ ਜ਼ਰੂਰ ਦੇਣਾ, ਕਿਉਂਕਿ ਬਾਈ ਗਾਂਹ ਵਧੂ ਕਿਸਾਨ ਹੈ। ਗਾਰੰਟੀ ਤੁਸੀਂ ਜਿਹੜੀ ਹੈ ਤਸੱਲੀ ਆਪਣੀ ਆਪ ਕਰ ਲੈਣੀ ਹੈ, ਕਿਉਂਕਿ ਇੱਥੇ ਆ ਕੇ ਪਹਿਲਾਂ ਬੀਜ ਚੈੱਕ ਕਰੋ, ਫਿਰ ਉਸ ਤੋਂ ਬਾਅਦ ਆਪਾਂ ਕਿਉਂਕਿ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਬੀਜ ਖਰੀਦ ਸਕਦੇ ਹੋ। ਸਾਰੇ ਜਿਹੜੇ ਦੋਸਤ ਮਿੱਤਰ ਸਾਡੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਲਾਈਕ ਕਰਦੇ ਆ, ਕਮੈਂਟ ਕਰਦੇ, ਸ਼ੇਅਰ ਕਰਦੇ ਆ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ।